ਜਿਹੜੀਆਂ ਦਰਖਾਸਤਾਂ ਸੀ ਦੋ ਸ਼ਿਕਾਇਤਕਰਤਾ ਦੀਆਂ, ਐਸਸੀ ਕਮਿਸ਼ਨ ਦੇ ਨਾਮ ਤੇ ਦੋ ਦਰਖਾਸਤਾਂ ਪ੍ਰਾਪਤ ਹੋਈਆਂ। ਉਹਨਾਂ ਦਰਖਾਸਤਾਂ ਨੂੰ ਪੜ੍ਹਦੇ ਹੋਏ ਸਾਡੇ ਸੀਨੀਅਰ ਵਾਈਸ ਚੇਅਰਮੈਨ ਦੀਪਕ ਵੇਰਕਾ ਸਾਹਿਬ ਤੇ ਸਾਡੇ ਕਮਿਸ਼ਨ ਦੇ ਚੇਅਰਪਰਸਨ ਮੈਡਮ ਤੇਜਿੰਦਰ ਕੌਰ ਜੀ, ਰਿਟਾਇਰਡ ਆਈਏਐਸ, ਉਹਨਾਂ ਦੇ ਧਿਆਨ ਵਿੱਚ ਇਹ ਮਾਮਲੇ ਲਿਆ ਕੇ ਲਿਆਂਦੇ ਗਏ ਕਿ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ, ਜਿਹੜੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਉਸ ਧਰਤੀ ਦੇ ਉੱਤੇ ਸ਼ਡਿਊਲ ਕਾਸਟ ਲੋਕਾਂ ਦੇ ਨਾਲ ਵਧੀਕੀ ਹੋ ਰਹੀ ਹੈ। ਤਾਂ ਮੈਡਮ ਸਾਡੇ ਚੇਅਰਪਰਸਨ ਤੇਜਿੰਦਰ ਕੌਰ ਜੀ, ਰਿਟਾਇਰਡ ਆਈਏਐਸ, ਉਹਨਾਂ ਨੇ ਸਾਡੀ ਦੋ ਮੈਂਬਰੀ ਕਮੇਟੀ ਦਾ ਗਠਨ ਕੀਤਾ, ਦੀਪਕ ਵੇਰਕਾ ਸਾਹਿਬ ਸੀਨੀਅਰ ਵਾਈਸ ਚੇਅਰਮੈਨ, ਮੈਂ ਰਾਜਕੁਮਾਰ ਹੰਸ, ਤੇ ਡਿਊਟੀ ਲਗਾਈ ਕਿ ਕੋਸ਼ਿਸ਼ ਕੀਤਾ ਜਾਵੇ ਕਿ ਮੌਕੇ ਤੇ ਹੀ ਇਹਨਾਂ ਦਰਖਾਸਤਾਂ ਨੂੰ ਸੌਰਟ ਆਊਟ ਕਰਕੇ ਇਹਦਾ ਮੌਕੇ ਤੇ ਹੀ ਹੱਲ ਕੀਤਾ ਜਾਵੇ। ਤੋ ਪਹਿਲੀ ਦਰਖਾਸਤ ਸੀ ਸਿਮਰਜੀਤ ਕੌਰ ਅਲਿਆਸ ਬਲਜੀਤ ਕੌਰ, ਪਤਨੀ ਅਮਨਦੀਪ ਸਿੰਘ, ਪ੍ਰਿਥਵੀ ਸਿੰਘ, ਪੁੱਤਰੀ ਸੁਰਿੰਦਰ ਸਿੰਘ, ਵਾਸੀ ਨਾਨਕ ਕਲੋਨੀ, ਮੋੜ ਰੋਡ, ਜਲਾਲਾਬਾਦ ਬਾਈਪਾਸ, ਸ਼੍ਰੀ ਮੁਕਤਸਰ ਸਾਹਿਬ। ਇਹਦੇ 'ਚ ਸ਼ਿਕਾਇਤਕਰਤਾ ਨੇ ਲਿਖਿਆ ਕਿ ਮੇਰੇ ਨਾਲ ਮੇਰੇ ਘਰ ਦੇ ਬਾਹਰ ਆ ਕੇ ਵਿਰੋਧੀ ਧਿਰ ਦੇ ਲੋਕਾਂ ਨੇ ਗਾਲੀ ਗਲੋਚ ਕੀਤੀ ਹੈ, ਕੁੱਟਮਾਰ ਕੀਤੀ ਹੈ ਤੇ ਪਬਲਿਕ ਪਲੇਸ ਦੇ ਵਿੱਚ ਮੈਨੂੰ ਬਹੁਤ ਜਲੀਲ ਕੀਤਾ ਹੈ। ਉਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਤੁਰੰਤ ਪਰਚਾ ਦਰਜ ਕੀਤਾ, ਪਰ ਸ਼ਿਕਾਇਤਕਰਤਾ ਦੀ ਇਹ ਸ਼ਿਕਾਇਤ ਸੀ ਕਿ ਜਿੱਥੇ ਪਰਚਾ ਤਿੰਨ ਚਾਰ ਲੋਕਾਂ ਤੇ ਹੋਣਾ ਚਾਹੀਦਾ, ਪੁਲਿਸ ਨੇ ਸਿਰਫ ਇੱਕ ਆਦਮੀ ਤੇ ਹੀ ਪਰਚਾ ਦਰਜ ਕੀਤਾ ਹੈ। ਮੌਕੇ ਤੇ ਬਲਜੀਤ ਕੌਰ ਦਾ ਪੱਖ ਸੁਣਿਆ ਤਾਂ ਮੌਕੇ ਤੇ ਉਹਨੇ ਜੋ ਵੀਡੀਓ ਦਿਖਾਈ, ਉਹਦੇ ਵਿੱਚ ਸਾਫ਼ ਨਜ਼ਰ ਆਉਂਦਾ ਕਿ ਤਿੰਨ ਚਾਰ ਲੋਕ ਬਲਜੀਤ ਕੌਰ ਨਾਲ ਗਾਲੀ ਗਲੋਚ ਕਰਦੇ ਸਾਫ਼ ਨਜ਼ਰ ਆਉਂਦਾ, ਜਿਹੜੇ ਕਿ ਸਿਟੀ ਦੇ ਡੀਐਸਪੀ ਸਾਹਿਬ ਨੂੰ ਵੀ ਮੈਂ ਮੌਕੇ ਤੇ ਦਿਖਾਈ। ਤੇ ਕਮਿਸ਼ਨ ਦੀ ਤਰਫੋਂ ਚੇਅਰਮੈਨ ਸਾਹਿਬ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਜੋ ਵਧੀਕੀ ਸ਼ਡਿਊਲ ਕਾਸਟ ਨਾਲ ਹੋਈ ਹੈ ਤੇ ਜੁਰਮ 'ਚ ਵਾਧਾ ਹੋਣਾ ਚਾਹੀਦਾ, ਕਿਉਂਕਿ ਐਟਰੋਸਿਟੀ ਐਕਟ ਉੱਨੀ ਸੌ ਨੜਿੰਨਵੇਂ ਦੇ ਸੈਕਸ਼ਨ ਤਿੰਨ ਦੀ ਸਬ ਕਲਾਸ ਆਰ ਦੀ ਉਲੰਘਣਾ ਹੋਈ ਹੈ। ਪਬਲਿਕਲੀ ਉਸ ਬਲਜੀਤ ਕੌਰ ਨੂੰ ਜਲੀਲ ਕੀਤਾ ਗਿਆ ਹੈ। ਪਬਲਿਕਲੀ ਜੇ ਕੋਈ ਕਿਸੇ ਨੂੰ ਜਲੀਲ ਕਰਦਾ ਹੈ, ਬੇਸ਼ੱਕ ਕੁੱਟਮਾਰ ਨਹੀਂ ਕੀਤੀ ਗਈ, ਉਸ ਵੀਡੀਓ ਦੇ ਆਧਾਰ ਤੇ ਡੀਐਸਪੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਬਾਕੀ ਦੇ ਦੋਸ਼ੀਆਂ ਦੇ ਖਿਲਾਫ ਵੀ ਪਰਚਾ ਦਰਜ ਕਰਕੇ ਉਹਨਾਂ ਦੋਸ਼ੀਆਂ ਨੂੰ ਅਰੈਸਟ ਕਰਕੇ ਸੋਲਾਂ ਸਤੰਬਰ ਨੂੰ ਆਪਣੀ ਰਿਪੋਰਟ ਪੇਸ਼ ਕਰਨੀ ਹੈ। ਪਹਿਲਾ ਮਾਮਲਾ ਇਹ ਸੀ। ਤੋਂ ਸੈਕੰਡ ਮਾਮਲਾ ਸੀ ਜੋਤੀ ਪਤਨੀ ਰਾਜੂ, ਵਾਸੀ ਹਾਲ ਆਬਾਦ ਚੱਕ ਸ਼ੇਰੇ ਵਾਲਾ, ਤਹਿਸੀਲ ਵਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹਦੇ 'ਚ ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਕਿ ਮੇਰਾ ਘਰ ਵਾਲਾ ਤੇ ਅਸੀਂ ਜਿਹੜੇ ਜ਼ਿਮੀਂਦਾਰ ਦੇ ਘਰ ਅਸੀਂ ਕੰਮ ਕਰਦੇ ਸੀ, ਤੇ ਮੇਰੇ ਘਰ ਵਾਲਾ ਥੋੜ੍ਹਾ ਬਹੁਤਾ ਕਿਤੇ ਡਰਿੰਕ ਡਰੁੰਕ ਵੀ ਕਰਦਾ ਹੋਏਗਾ, ਵੀ ਮੇਰੇ ਪਤੀ ਨੂੰ ਕੁੱਟਮਾਰ ਕਰਕੇ ਵਿਰੋਧੀ ਧਿਰ ਦੇ ਲੋਕਾਂ ਨੇ ਘਰੋਂ ਜਲ- ਜਲੀਲ ਕਰਕੇ ਭਜਾਇਆ, ਜਿਹਦੇ ਵਿੱਚ ਪੱਪੂ ਸਿੰਘ ਪੁੱਤਰ ਬਲਵੀਰ ਸਿੰਘ ਵਿਰੋਧੀ ਧਿਰ ਦਾ ਤੇ ਉਸ ਦਾ ਲੜਕਾ ਸਨੀ ਸਿੰਘ ਵਾਸੀਆਨ ਚੱਕ ਸ਼ੇਰੇਵਾਲਾ, ਜਿਨ੍ਹਾਂ ਨੇ ਸਾਨੂੰ ਲਗਭਗ ਛੇ ਦਿਨ ਬੰਦੀ ਬਣਾ ਕੇ ਰੱਖਿਆ, ਮੇਰੇ ਬੱਚਿਆਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਸਾਡੇ ਨਾਲ ਕੁੱਟਮਾਰ ਕੀਤੀ। ਤੇ ਇੱਕ ਦਿਨ ਅਚਨਚੇਤ ਉਹਨਾਂ ਨੇ ਇੱਕ ਸੌ ਇਕਿਆਸੀ ਨੰਬਰ ਤੇ ਕਿਸੇ ਦੀ ਮਦਦ ਦੇ ਨਾਲ ਪੁਲਿਸ ਨੂੰ ਫੋਨ ਕੀਤਾ ਔਰ ਪੁਲਿਸ ਪਾਰਟੀ ਨੇ ਉਸ ਪਰਿਵਾਰ ਨੂੰ ਉਸ ਜ਼ਿਮੀਂਦਾਰ ਪਰਿਵਾਰ ਤੋਂ ਛੁਡਵਾਇਆ। ਤੋ ਇਹ ਸਭ ਹੋਣ ਦੇ ਬਾਵਜੂਦ ਪੁਲਿਸ ਦੇ ਜੋ ਐਸਐਚਓ ਸਾਹਿਬ ਨੇ ਇਹ ਗੱਲ ਮੰਨੀ ਕਿ ਜਿਸ ਵੇਲੇ ਸਾਡੀ ਪੁਲਿਸ ਪਾਰਟੀ ਨੇ ਰੇਡ ਮਾਰੀ ਤਾਂ ਉਹ ਪਰਿਵਾਰ ਉਸੇ ਜ਼ਿਮੀਂਦਾਰ ਦੇ ਘਰ ਬੈਠਾ ਸੀ, ਜਿਹਨੂੰ ਲਿਜਾ ਕੇ ਅਸੀਂ ਥਾਣੇ ਲਗੇ। ਬਾਅਦ 'ਚ ਜੋ ਵੀ ਜ਼ਿੰਮੇਵਾਰ ਇੱਥੇ ਇਲਾਕੇ ਦੇ ਲੋਕ ਹੋਣਗੇ, ਕਾਕਾ ਸਿੰਘ ਜੀ, ਜੋ ਮੈਨੂੰ ਸੁਣਨ ਨੂੰ ਇੱਥੇ ਪਤਾ ਲੱਗਿਆ ਵੀ ਕਾਕਾ ਸਿੰਘ ਜੀ ਕੁੰਡੇ ਲਾਲ, ਉਹ ਆਪਣੇ ਫਿਰ ਘਰ ਲੈ ਗਏ ਤੇ ਪੁਲਿਸ ਨੇ ਜੋ ਕਾਨੂੰਨੀ ਕਾਰਵਾਈ ਬਣਦੀ ਸੀ ਕਰਨੀ, ਕਾਨੂੰਨ ਮੁਤਾਬਕ ਨਹੀਂ ਕੀਤੀ। ਉਹਦੇ 'ਚ ਅਸੀਂ ਕਾਫੀ ਦੇਰ ਤੋਂ, ਚੇਅਰਮੈਨ ਸਾਹਿਬ ਵੀ ਕਾਫੀ ਦੇਰ ਤੋਂ ਸ਼ਿਕਾਇਤਕਰਤਾ ਦੀ ਵੇਟ ਕਰ ਰਹੇ ਹਾਂ, ਪਰ ਸ਼ਿਕਾਇਤਕਰਤਾ ਪਤਾ ਨਹੀਂ ਕਿਹੜੇ ਹਾਲਾਤਾਂ ਕਰਕੇ ਸਾਡੇ ਕਮਿਸ਼ਨ ਦੇ ਸਾਹਮਣੇ ਪੇਸ਼ ਨਹੀਂ ਹੋ ਪਾਏ। ਪਰ ਫਿਰ ਵੀ ਸ਼ਿਕਾਇਤਕਰਤਾ ਨੂੰ ਇੱਕ ਮੌਕਾ ਦੇਵਾਂਗੇ ਉਹਦਾ ਪੱਖ ਸੁਣਨ ਲਈ। ਤੇ ਬੇਸ਼ੱਕ ਨਿੱਜੀ ਤੌਰ ਤੇ ਜਿਹੜੇ ਲੋਕ ਉਹਨਾਂ ਦੀ ਪੈਰਵਾਈ ਕਰਦੇ ਨੇ, ਉਹ ਸ਼ਿਕਾਇਤਕਰਤਾ ਦੀ ਪੈਰਵਾਈ ਕਰਦੇ ਨੇ, ਉਹਨਾਂ ਪ੍ਰਧਾਨਾਂ ਤਾਈਂ ਸੰਪਰਕ ਕਰਕੇ ਉਹਨਾਂ ਨੂੰ ਕਹਾਂਗੇ ਕਿ ਇੱਕ ਵਾਰੀ ਉਸ ਪੀੜਤ ਪਰਿਵਾਰ ਨੂੰ ਸਾਨੂੰ ਮਿਲਵਾਇਆ ਜਾਵੇ, ਐਸਸੀ ਕਮਿਸ਼ਨ ਨੂੰ ਮਿਲਾ- ਮਿਲਾਇਆ ਜਾਵੇ, ਤਾਂ ਕਿ ਕਾਨੂੰਨ ਮੁਤਾਬਕ ਜੋ ਪੁਲਿਸ ਨੂੰ ਹਦਾਇਤਾਂ ਵਾ ਉਸ ਮੁਤਾਬਕ ਦਿੱਤੀਆਂ ਜਾਣ, ਕਿਉਂਕਿ ਹਜੇ ਤਾਈਂ ਤਾਂ ਅਸੀਂ ਸ਼ਿਕਾਇਤਕਰਤਾ ਦਾ ਪੱਖ ਹੀ ਨਹੀਂ ਸੁਣ ਪਾਏ, ਸਾਹਮਣੇ ਪੇਸ਼ ਨਾ ਹੋਣ ਕਰਕੇ ਪੱਖ ਹੀ ਨਹੀਂ ਸੁਣ ਪਾਏ। ਜਿਸ ਵੇਲੇ ਉਹ ਆ ਕੇ ਆਪਣਾ ਪੱਖ ਦੱਸਣਗੇ, ਉਸ ਵੇਲੇ ਪੁਲਿਸ ਨੂੰ ਹਦਾਇਤ ਕਰ ਦਿੱਤੀ ਜਾਏਗੀ।
ਲਗਾਤਾਰ ਦਲਿਤ ਸਮਾਜ ਤੇ ਅਤਿਆਚਾਰ ਹੋ ਰਿਹਾ ਜੀ, ਤੇ ਕੀ ਕਹਿਣਾ ਚਾਹੋਗੇ ਜੀ? ਕਿਉਂਕਿ ਜਿਹੜੀਆਂ ਐਪਲੀਕੇਸ਼ਨਾਂ ਦੇ ਵਿੱਚ ਵਾਧਾ ਹੋ ਰਿਹਾ ਲਗਾਤਾਰ, ਕਿੰਨੇ ਕੁ ਕੇਸ ਤੁਹਾਡੇ ਵੱਲੋਂ ਜਿਹੜੇ ਸੋਲਵ ਕੀਤੇ ਗਏ ਨੇ?
ਲਗਭਗ ਮੈਂ ਔਰ ਦੀਪਕ ਕੁਮਾਰ ਜੀ, ਜਿਹੜੇ ਸਾਡੇ ਹੁਣ ਪਹਿਲਾਂ ਮੈਂਬਰ ਸਨ, ਹੁਣ ਸਰਕਾਰ ਨੇ ਇਹਨਾਂ ਨੂੰ ਪ੍ਰਮੋਟ ਕਰਕੇ ਸੀਨੀਅਰ ਵਾਈਸ ਚੇਅਰਮੈਨ ਲਗਾਇਆ ਹੈ। ਲਗਭਗ ਅਸੀਂ ਕੋਈ ਪੰਤਾਲੀ ਤੋਂ ਪੰਜਾਹ ਅਸੀਂ ਦੋਹਾਂ ਨੇ ਪੰਤਾਲੀ ਤੋਂ ਪੰਜਾਹ ਇਲਾਕਿਆਂ ਵਿੱਚ ਜਾ ਕੇ ਮੌਕੇ ਤੇ ਐਸਸੀ ਐਕਟ ਲਗਾ ਕੇ ਪੀੜਤ ਪਰਿਵਾਰ ਨੂੰ ਲਗਭਗ ਇਨਸਾਫ ਦਿਲਵਾਇਆ ਹੈ। ਉਸ ਤੋਂ ਇਲਾਵਾ ਵੀ ਦੀਪਕ ਕੁਮਾਰ ਜੀ ਵੀ ਆਪਣੇ ਤੌਰ ਤੇ ਇਕੱਲੇ ਵੀ ਜਾਂਦੇ ਰਹੇ। ਮੈਂ ਵੀ ਲਗਭਗ ਇਸ ਕਰੋਨਾ ਦੇ ਦਰਮਿਆਨ ਲਗਭਗ ਨੱਬੇ ਤੋਂ ਪਚਾਨਵੇਂ ਜਾਂ ਸੌ ਦੇ ਕਰੀਬ ਕਰੀਬ ਮੈਂ ਅਫੀਸ਼ੀਅਲ ਵਿਜ਼ਿਟ ਕੀਤੇ ਇਸ ਕਰੋਨਾ ਦੇ ਦਰਮਿਆਨ। ਜਿਸ ਵੇਲੇ ਕਰੋਨਾ ਪੂਰੀ ਦੁਨੀਆ ਦੇ ਅੰਦਰ ਜ਼ੋਰਾਂ ਤੇ ਸੀ, ਅਸੀਂ ਉਹਨਾਂ ਦਿਨਾਂ 'ਚ ਵੀ ਸ਼ਡਿਊਲ ਕਾਸਟ ਲੋਕਾਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਆਉਂਦੀਆਂ ਸੀ, ਜਿਸ ਵੇਲੇ ਲੋਕ ਡਰਦੇ ਹੁੰਦੇ ਸਨ, ਇੱਕ ਦੂਜੇ ਤੋਂ ਸੋਸ਼ਲ ਡਿਸਟੈਂਸ ਦਾ ਫਰਕ ਰੱਖਦੇ ਸੀ, ਅਸੀਂ ਵੀ ਰੱਖਦੇ ਸੀ, ਪਰ ਉਹਨਾਂ ਦਿਨਾਂ 'ਚ ਵੀ ਸ਼ਡਿਊਲ ਕਾਸਟ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਜਾਂਦੇ।